ਸੋ ਗੱਲ ਕਰਾਂਗੇ ਜੀ ਕਾਂਗਰਸ ਨੂੰ ਲੈ ਕੇ। ਕਾਂਗਰਸ ਦੇ ਵਿੱਚ ਹੁਣ ਕਲੇਸ਼ ਨਿਕਲ ਕੇ ਸਾਹਮਣੇ ਆ ਰਿਹਾ ਜੀ। ਹੌਲੀ ਹੌਲੀ ਗੱਲ ਉਸ ਟਾਈਮ ਵੱਧ ਗਈ ਜਦੋਂ ਜਾਤੀਵਾਦ ਨੂੰ ਲੈ ਕੇ ਕਾਂਗਰਸ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ। charanjit singh channi ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ raja warring ਵੱਲੋਂ ਪਲਟਵਾਰ ਕੀਤਾ ਗਿਆ, ਪਰ ਚੰਨੀ ਨੇ ਕਿਹਾ ਕਿ ਮੈਂ ਕਦੇ ਵੀ ਅਜਿਹੀ ਗੱਲਬਾਤ ਨਹੀਂ ਕੀਤੀ, ਮੈਂ ਲੋਕਾਂ ਦੀ ਸੇਵਾ ਕੀਤੀ ਹੈ।
ਸੰਗਤਰਾ ਉੱਪਰੋਂ ਦੇਖੋਗੇ ਕਿੰਨਾ ਸਾਫ਼ ਹੁੰਦਾ, ਬਿਲਕੁਲ ਹੀ ਸੋਹਣਾ ਜਿਹਾ ਰੰਗ ਹੁੰਦਾ ਤੇ ਐਂ ਲੱਗਦਾ ਜਿਵੇਂ ਇੱਕੋ ਹੀ ਆ ਬਸ। ਜਦੋਂ ਸੰਗਤਰਾ ਨੂੰ ਤੁਸੀਂ ਖੋਲ੍ਹੋ ਤਾਂ ਫਾੜੀਆਂ, ਇੱਕ ਇੱਕ ਫਾੜੀ ਨਜ਼ਰ ਤੁਹਾਨੂੰ ਆ ਜਾਂਦੀ ਆ। ਐਦਾਂ ਹੈ ਕਾਂਗਰਸ। ਲੱਗਦਾ ਹੈ ਵੀ ਜਿਵੇਂ ਕਾਂਗਰਸ ਬਹੁਤ ਜ਼ਿਆਦਾ ਠੀਕ ਆ, ਇਕਜੁੱਟ ਹੈ, ਪਰ ਇੱਥੇ ਹਰ ਇੱਕ ਮੁੱਖ ਮੰਤਰੀ ਬਣਨ ਨੂੰ ਫਿਰਦਾ। ਡਾਕਟਰ ਗਾਂਧੀ ਦਾ ਬਿਆਨ ਦੀ ਬੜੀ ਮੈਨੂੰ ਉਹਦੀ ਮਹਿਸੂਸ ਹੋਇਆ ਵੀ ਇੱਕ ਬੰਦਾ ਜਿਹੜਾ ਕਿ ਅਜੇ ਹੁਣੇ ਕਾਂਗਰਸ ਵਿੱਚ ਸ਼ਾਮਲ ਹੋਇਆ ਸੀ, ਟਿਕਟ ਦੇ ਦਿੱਤੀ ਕਾਂਗਰਸ ਨੇ, ਮੈਂਬਰ ਪਾਰਲੀਮੈਂਟ ਬਣ ਗਿਆ। ਉਹ ਬੰਦਾ ਕੱਲ੍ਹ ਕਹਿ ਰਿਹਾ, ਕਹਿੰਦੇ ਵੀ ਮੇਰਾ ਮੁੱਢ ਕਾਂਗਰਸ ਨਹੀਂ ਹੈਗਾ, ਨਾ ਮੈਂ ਕਾਂਗਰਸੀ ਸੀਗਾ, ਪਰ ਜੋ ਹਾਲਾਤ ਇਸ ਟਾਈਮ ਕਾਂਗਰਸ ਦੇ ਚੱਲ ਰਹੇ ਆ ਪੰਜਾਬ ਦੇ ਵਿੱਚ ਉਹ ਬੜੇ ਭਿਆਨਕ ਹੈਗੇ। ਨਾ ਕਾਂਗਰਸ ਦੇ ਬਰਾਬਰ ਪ੍ਰਤਾਪ ਸਿੰਘ ਬਾਜਵਾ ਹੋ ਸਕਦਾ, ਨਾ ਕਾਂਗਰਸ ਦੇ ਬਰਾਬਰ sukhjinder randhawa ਹੋ ਸਕਦਾ, ਕਾਂਗਰਸ ਦੇ ਬਰਾਬਰ ਨਾ ਚੰਨੀ ਹੋ ਸਕਦਾ। ਕਾਂਗਰਸ ਨੂੰ ਇਹਨਾਂ ਨੇ ਕੀ ਦਿੱਤਾ, ਬਹਿ ਕੇ ਵਿਚਾਰ ਕਰਨ। ਕਾਂਗਰਸ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਦਿੱਤਾ। ਕਾਂਗਰਸ ਚੋਂ ਬਾਹਰ ਹੋ ਜਾਣ ਕੋਈ ਬੰਦਾ ਵੀ, ਮੈਂ ਕਾਂਗਰਸ ਤੋਂ ਬਾਹਰ ਹੋ ਜਾ, ਮੇਰੀ ਕੀ ਵੈਲਿਊ ਹੈ? ਕਾਂਗਰਸ ਤੋਂ ਬਿਨਾਂ ਇਹਨਾਂ ਦੀ ਕੀ ਹੋਂਦ ਹੈ? ਡਾਕਟਰ ਧਰਮਵੀਰ ਗਾਂਧੀ, ਮੇਰੀ ਵੀ ਕੀ ਹੋਂਦ ਹੈ? ਜਦੋਂ ਸਾਡੀ ਕੋਈ ਹੋਂਦ ਹੀ ਨਹੀਂ ਹੈਗੀ ਤਾਂ ਫਿਰ ਉਸੇ ਜਿਸ ਟਾਹਣ ਤੇ ਬੈਠੇ ਹੋ ਤੁਸੀਂ, ਉਸ ਟਾਹਣ ਨੂੰ ਵੱਢ ਰਹੇ ਹੋ, ਤਾਂ ਫਿਰ ਤੁਸੀਂ ਬਚੋਗੇ ਕਿੱਥੇ?
ਸੋ ਗੱਲ ਕਰਾਂਗੇ ਜੀ ਕਾਂਗਰਸ ਨੂੰ ਲੈ ਕੇ। ਕਾਂਗਰਸ ਦੇ ਵਿੱਚ ਹੁਣ ਕਲੇਸ਼ ਨਿਕਲ ਕੇ ਸਾਹਮਣੇ ਆ ਰਿਹਾ ਜੀ। ਹੌਲੀ ਹੌਲੀ ਗੱਲ ਉਸ ਟਾਈਮ ਵੱਧ ਗਈ ਜਦੋਂ ਜਾਤੀਵਾਦ ਨੂੰ ਲੈ ਕੇ ਕਾਂਗਰਸ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ। charanjit singh channi ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ raja warring ਵੱਲੋਂ ਪਲਟਵਾਰ ਕੀਤਾ ਗਿਆ, ਪਰ ਚੰਨੀ ਨੇ ਕਿਹਾ ਕਿ ਮੈਂ ਕਦੇ ਵੀ ਅਜਿਹੀ ਗੱਲਬਾਤ ਨਹੀਂ ਕੀਤੀ, ਮੈਂ ਲੋਕਾਂ ਦੀ ਸੇਵਾ ਕੀਤੀ ਹੈ।
ਕਾਂਗਰਸ ਇੱਕ ਇਹੋ ਜਿਹੀ ਪਾਰਟੀ ਬਣ ਕੇ ਰਹਿ ਗਈ ਆ ਜਿੱਦਾਂ ਨਾ ਤੁਸੀਂ ਸੰਗਤਰਾ ਲੈ ਲਓ, ਕਿੰਨੂ ਲੈ ਲਓ, ਸੰਗਤਰਾ ਉੱਪਰੋਂ ਦੇਖੋਗੇ ਕਿੰਨਾ ਸਾਫ਼ ਹੁੰਦਾ, ਬਿਲਕੁਲ ਹੀ ਸੋਹਣਾ ਜਿਹਾ ਰੰਗ ਹੁੰਦਾ ਤੇ ਐਂ ਲੱਗਦਾ ਜਿਵੇਂ ਇੱਕੋ ਹੀ ਆ ਬਸ। ਜਦੋਂ ਸੰਗਤਰਾ ਨੂੰ ਤੁਸੀਂ ਖੋਲ੍ਹੋ ਤਾਂ ਫਾੜੀਆਂ, ਇੱਕ ਇੱਕ ਫਾੜੀ ਨਜ਼ਰ ਤੁਹਾਨੂੰ ਆ ਜਾਂਦੀ ਆ। ਐਦਾਂ ਹੈ ਕਾਂਗਰਸ। ਲੱਗਦਾ ਹੈ ਵੀ ਜਿਵੇਂ ਕਾਂਗਰਸ ਬਹੁਤ ਜ਼ਿਆਦਾ ਠੀਕ ਆ, ਇਕਜੁੱਟ ਹੈ, ਪਰ ਇੱਥੇ ਹਰ ਇੱਕ ਮੁੱਖ ਮੰਤਰੀ ਬਣਨ ਨੂੰ ਫਿਰਦਾ।
ਜਦੋਂ ਹਰ ਇੱਕ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੋਵੇ ਤਾਂ ਫਿਰ ਦਿੱਕਤਾਂ ਵੱਡੀਆਂ ਹੁੰਦੀਆਂ ਨੇ। ਕਾਂਗਰਸ, ਮੈਂ ਡਾਕਟਰ ਗਾਂਧੀ ਦਾ ਵੈਸੇ ਅੱਜ ਬਿਆਨ ਵੀ ਲਾਇਆ, ਮੈਂ ਪੰਜਾਬੀ ਟ੍ਰਿਬਿਊਨ 'ਚ ਅੱਜ ਲਾਇਆ ਵੀ ਹੈਗਾ। ਮੈਂ ਡਾਕਟਰ ਗਾਂਧੀ ਦਾ ਬਿਆਨ ਦੀ ਬੜੀ ਮੈਨੂੰ ਉਹਦੀ ਮਹਿਸੂਸ ਹੋਇਆ ਵੀ ਇੱਕ ਬੰਦਾ ਜਿਹੜਾ ਕਿ ਅਜੇ ਹੁਣੇ ਕਾਂਗਰਸ ਵਿੱਚ ਸ਼ਾਮਲ ਹੋਇਆ ਸੀ, ਟਿਕਟ ਦੇ ਦਿੱਤੀ ਕਾਂਗਰਸ ਨੇ, ਮੈਂਬਰ ਪਾਰਲੀਮੈਂਟ ਬਣ ਗਿਆ। ਉਹ ਬੰਦਾ ਕੱਲ੍ਹ ਕਹਿ ਰਿਹਾ, ਕਹਿੰਦੇ ਵੀ ਮੇਰਾ ਮੁੱਢ ਕਾਂਗਰਸ ਨਹੀਂ ਹੈਗਾ, ਨਾ ਮੈਂ ਕਾਂਗਰਸੀ ਸੀਗਾ, ਪਰ ਜੋ ਹਾਲਾਤ ਇਸ ਟਾਈਮ ਕਾਂਗਰਸ ਦੇ ਚੱਲ ਰਹੇ ਆ ਪੰਜਾਬ ਦੇ ਵਿੱਚ ਉਹ ਬੜੇ ਭਿਆਨਕ ਹੈਗੇ ਨੇ। ਲੋਕ ਕਾਂਗਰਸ ਬਨਾਮ ਖੁਦ ਆਪਣੇ ਆਪ ਨੂੰ ਰੱਖ ਰਹੇ ਨੇ, ਜਦਕਿ ਕਾਂਗਰਸ ਬਨਾਮ ਕੋਈ ਲੀਡਰ ਨਹੀਂ ਹੈਗਾ। ਨਾ ਕਾਂਗਰਸ ਦੇ ਬਰਾਬਰ ਡਾਕਟਰ ਧਰਮਵੀਰ ਗਾਂਧੀ ਹੋ ਸਕਦਾ, ਨਾ ਕਾਂਗਰਸ ਦੇ ਬਰਾਬਰ raja warring ਹੋ ਸਕਦਾ, ਨਾ ਕਾਂਗਰਸ ਦੇ ਬਰਾਬਰ ਪ੍ਰਤਾਪ ਸਿੰਘ ਬਾਜਵਾ ਹੋ ਸਕਦਾ, ਨਾ ਕਾਂਗਰਸ ਦੇ ਬਰਾਬਰ sukhjinder randhawa ਹੋ ਸਕਦਾ, ਕਾਂਗਰਸ ਦੇ ਬਰਾਬਰ ਨਾ ਚੰਨੀ ਹੋ ਸਕਦਾ। ਇਹ ਕੋਈ ਵੀ ਕਾਂਗਰਸ ਦੇ ਬਰਾਬਰ ਨਹੀਂ ਹੈਗੇ। ਕਾਂਗਰਸ ਨੇ ਇਹਨਾਂ ਨੂੰ ਦਿੱਤਾ ਸਾਰਾ ਕੁਝ, ਕਾਂਗਰਸ ਨੂੰ ਇਹਨਾਂ ਨੇ ਕੀ ਦਿੱਤਾ ਬਹਿ ਕੇ ਵਿਚਾਰ ਕਰਨ। ਕਾਂਗਰਸ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਦਿੱਤਾ। ਕਾਂਗਰਸ ਚੋਂ ਬਾਹਰ ਹੋ ਜਾਣ ਕੋਈ ਬੰਦਾ ਵੀ, ਮੈਂ ਕਾਂਗਰਸ ਤੋਂ ਬਾਹਰ ਹੋ ਜਾ, ਮੇਰੀ ਕੀ ਵੈਲਿਊ। ਇਹ ਗੱਲ ਡਾਕਟਰ ਅਮਰ ਸਿੰਘ ਨੇ ਵੀ ਕੀਤੀ, ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਨਾ ਫਤਿਹਗੜ੍ਹ ਸਾਹਿਬ ਤੋਂ, IAS ਤੋਂ ਬੰਦਾ ਉਹਦੇ ਵਿੱਚ ਆਇਆ, ਪੋਲਿਟਿਕਸ 'ਚ ਆਇਆ। ਉਸ ਬੰਦੇ ਨੇ ਵੀ ਗੱਲ ਕੀਤੀ ਸੀ, ਕਹਿੰਦੇ ਕਾਂਗਰਸ ਤੋਂ ਬਿਨਾਂ ਕਾਂਗਰਸ ਕੱਢ ਦੇਵੇ ਕਿਸੇ ਬੰਦੇ ਨੂੰ, ਬਾਹਰ ਕਰ ਦੇਵੇ, ਉਹਦੀ ਕੀ ਵੈਲਿਊ ਆ। ਇਹ ਲੋਕ ਆਪਣੇ ਕਾਂਗਰਸ ਦੇ ਵਿੱਚ ਰਹਿ ਕੇ ਆਪਣੀ ਹੋਂਦ ਬਰਕਰਾਰ ਰੱਖਣਾ ਚਾਹੁੰਦੇ ਆ, ਜਦਕਿ ਕਾਂਗਰਸ ਦੇ ਨੇ ਇਹਨਾਂ ਦੀ ਹੋਂਦ ਬਣਾਈ ਆ। ਕਾਂਗਰਸ ਤੋਂ ਬਿਨਾਂ ਇਹਨਾਂ ਦੀ ਕੀ ਹੋਂਦ ਹੈ? ਡਾਕਟਰ ਧਰਮਵੀਰ ਗਾਂਧੀ, ਮੇਰੀ ਵੀ ਕੀ ਹੋਂਦ ਹੈ? ਜਦੋਂ ਸਾਡੀ ਕੋਈ ਹੋਂਦ ਹੀ ਨਹੀਂ ਹੈਗੀ ਤਾਂ ਫਿਰ ਉਸੇ ਜਿਸ ਟਾਹਣ ਤੇ ਬੈਠੇ ਹੋ ਤੁਸੀਂ, ਉਸ ਟਾਹਣ ਨੂੰ ਵੱਢ ਰਹੇ ਹੋ, ਤਾਂ ਫਿਰ ਤੁਸੀਂ ਬਚੋਗੇ ਕਿੱਥੇ? ਹਾਲਾਤ ਕੀ ਨੇ? ਕਹਿੰਦਾ ਹਾਲਾਤ ਇਸ ਟਾਈਮ ਕਿੰਨੇ ਮਾੜੇ ਹੋ ਚੁੱਕੇ ਆ। ਟਰੰਪ ਦੁਨੀਆ ਵਿੱਚ ਬਹਿ ਕੇ ਦੁਨੀਆ ਦੀ ਫਾਸੀਵਾਦੀ ਤਾਕਤਾਂ ਦੇ ਨਾਲ ਬੁਰਜੂਆ ਸਮਾਜ ਨੂੰ ਉੱਪਰ ਚੁੱਕ ਰਿਹਾ। ਉਹ ਗਰੀਬ ਮੁਲਕਾਂ ਤੇ ਕਬਜ਼ਾ ਕਰਨਾ ਚਾਹੁੰਦਾ, ਆਮ ਛੋਟੇ ਮੁਲਕਾਂ ਨੂੰ ਆਪਣੇ ਕਬਜ਼ੇ 'ਚ ਕਰਨਾ ਚਾਹੁੰਦਾ। ਟਰੰਪ ਫਾਸੀਵਾਦੀ ਤਾਕਤਾਂ ਨੂੰ ਪਾਣੀ ਪਾ ਰਿਹਾ ਤਾਂ ਕਿ ਵਧੇ ਵਧੇ ਫੁੱਲਣ ਉਹ। ਉਸ ਦੀ ਅਗਵਾਈ ਭਾਰਤ ਵਿੱਚ ਨਰਿੰਦਰ ਮੋਦੀ ਕਰ ਰਿਹਾ। ਨਰਿੰਦਰ ਮੋਦੀ ਭਾਰਤ ਵਿੱਚ ਭਾਰਤੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦਾ। ਡਾਕਟਰ ਗਾਂਧੀ ਕਹਿੰਦੇ ਆ ਇਹ ਬੁਰਜੂਆ ਸਮਾਜ ਦੀ ਤਾਕਤਾਂ ਨੂੰ ਉੱਪਰ ਵਧਾ ਰਹੇ ਨੇ। ਪੰਜਾਬ ਦੇ ਕਹਿੰਦੇ ਭਗਵੰਤ ਮਾਨ ਕਰ ਰਿਹਾ, ਭਗਵੰਤ ਮਾਨ ਦਾ ਨਾਂ ਲਿਆ ਕਦੋਂ ਉਹਨੇ। ਤੇ ਇਹਨਾਂ ਸਮਾਂ ਦੇ ਵਿੱਚ ਕਾਂਗਰਸ ਦਾ ਕੀ ਫਰਜ਼ ਬਣਦਾ ਹੈ ਕਿ ਕਾਂਗਰਸ rahul gandhi ਦੇ ਹੱਥ ਮਜ਼ਬੂਤ ਕਰੇ। ਉਲਟਾ ਕਾਂਗਰਸੀ, ਪੰਜਾਬ ਦੇ ਕਾਂਗਰਸੀ ਲੀਡਰ ਆਪਣੇ ਹੱਥ ਮਜ਼ਬੂਤ ਕਰਨ ਲੱਗੇ ਹੋਏ ਨੇ, ਆਪਣੇ ਹੱਥ ਮਜ਼ਬੂਤ ਕਰਨ ਲੱਗੇ ਹੋਏ ਨੇ। ਇਹਨਾਂ ਨੂੰ ਚਾਹੀਦਾ ਕਿ ਇਹ ਕਾਂਗਰਸ ਦੀ ਭਲਾਈ ਵਿੱਚ ਕੰਮ ਕਰਨ, ਨਾ ਕਿ ਕਾਂਗਰਸ ਦੀ ਬੇੜੀ ਡੋਬਣ। ਜੇ ਲੀਡਰ ਹੀ ਆਪਣੇ ਆਪ ਨੂੰ ਵੱਡੇ ਕਹਾ ਕੇ ਵੱਡੇ ਬਣ ਜਾਣਗੇ, ਬਾਕੀ ਕੀ ਰਹਿ ਗਿਆ? ਅਜੇ ਤਾਂ ਰਾਣਾ ਗੁਰਜੀਤ ਵੀ ਬੈਠਾ ਨਾ ਜੀ ਕਪੂਰਥਲੇ ਵਾਲਾ, ਉਹ ਵੀ ਕੱਲ੍ਹ ਨੂੰ ਬੋਲ ਸਕਦਾ। ਅਜੇ ਤਾਂ ਹੋਰ ਬੜੇ ਵੱਡੇ ਬੰਦੇ ਬੈਠੇ ਨੇ ਜੀ ਕਾਂਗਰਸ ਦੇ ਵਿੱਚ, ਉਹ ਵੀ ਬੋਲ ਸਕਦੇ ਨੇ। ਤੇ ਪਰ ਹਾਲਾਤ ਬੜੇ ਮਾੜੇ ਨੇ। ਹੋਇਆ ਕੀ, ਇਕੱਠ ਹੋ ਰਿਹਾ ਸੀਗਾ, ਮੀਟਿੰਗ ਚੱਲ ਰਹੀ ਸੀਗੀ, ਉੱਥੇ ਬੋਲਣ ਦਾ ਚੰਡੀਗੜ੍ਹ ਦੇ ਵਿੱਚ ਕੇਂਦਰੀ ਹਾਈ ਕਮਾਂਡ ਕਾਂਗਰਸ ਦੇ ਬੰਦੇ ਬੈਠੇ ਸੀ ਵਿੱਚ, ਉੱਥੇ ਬੋਲਣ ਦਾ ਸਮਾਂ ਮਿਲਿਆ ਚਰਨਜੀਤ ਚੰਨੀ ਨੂੰ। ਚਰਨਜੀਤ ਚੰਨੀ ਨੇ ਕਿਹਾ, ਗੱਲਾਂ ਬਾਤਾਂ ਤੋਂ ਬੋਲਦਿਆਂ ਅੱਗੇ ਚੱਲਦਿਆਂ ਕਹਿੰਦੇ ਵੀ 33% ਆਬਾਦੀ ਆ ਪੰਜਾਬ ਦੇ ਵਿੱਚ ਦਲਿਤਾਂ ਦੀ, 33% ਆਬਾਦੀ ਨੂੰ ਦੇ ਕੀ ਰਹੇ ਨੇ ਇਹ, ਦੇ ਕੀ ਰਹੇ ਨੇ ਇਹ 33% ਆਬਾਦੀ ਨੂੰ? ਕਾਂਗਰਸ ਦਾ ਸੂਬਾ ਪ੍ਰਧਾਨ ਕੌਣ ਹੈ? ਜੱਟ। ਵਿਰੋਧੀ ਧਿਰ ਦਾ ਨੇਤਾ ਵਿਧਾਨ ਸਭਾ 'ਚ ਕੌਣ ਹੈ? ਜੱਟ। ਵਿਦਿਆਰਥੀ ਜਥੇਬੰਦੀ ਹੈਗੀ ਆ, ਕਾਂਗਰਸੀ ਵਿੰਗ ਹੈ NSUIA, ਉਹਦਾ ਪ੍ਰਧਾਨ ਕੌਣ ਹੈ? ਜੱਟ। ਤੇ ਦਲਿਤਾਂ ਨੂੰ ਕੀ ਮਿਲਿਆ ਵੱਡੇ ਅਹੁਦਿਆਂ ਦੇ ਵਿੱਚੋਂ? ਦਲਿਤਾਂ ਕੋਲੇ ਕੀ ਹੈ? ਤੇ ਇਸ ਮੁੱਦੇ ਨੂੰ ਲੈ ਕੇ raja warring ਕਹਿੰਦੇ ਵੀ ਨਾਲੇ ਤੂੰ ਹਾਰ ਗਿਆ ਸੀਗਾ ਦੋ ਵਾਰੀ ਦੋ ਸੀਟਾਂ ਤੋਂ, ਤੇ ਦੋ ਸੀਟਾਂ ਤੋਂ ਹਾਰਨ ਤੋਂ ਬਾਅਦ ਤੈਨੂੰ ਮੈਂਬਰ ਪਾਰਲੀਮੈਂਟ ਬਣਾਇਆ ਕਾਂਗਰਸ ਨੇ, ਅਜੇ ਤੂੰ ਕਹਿੰਦਾ ਮੈਨੂੰ ਕੁਝ ਮਿਲਿਆ ਨਹੀਂ। ਨੈਰੇਟਿਵ ਸਿਰਜਿਆ ਜਾਣ ਲੱਗ ਪਿਆ ਚੰਨੀ ਦੇ ਖਿਲਾਫ। ਚੰਨੀ ਫਿਰ ਕਹਿੰਦਾ ਮੈਂ ਪੰਜਾਬ ਦੇ ਵਿੱਚ ਸਮਾਨਤਾ ਦੀ ਗੱਲ ਕੀਤੀ ਆ, ਮੈਂ ਪੰਜਾਬ ਵਿੱਚ ਸਮਾਨਤਾ ਦੀ ਗੱਲ ਕੀਤੀ ਆ, ਪੰਜਾਬ ਦੇ ਵਿੱਚ ਵਧੀਆ ਗੱਲ ਕੀਤੀ ਆ, ਜਾਤ ਪਾਤ ਦੀ ਗੱਲ ਨਹੀਂ ਕੀਤੀ। ਹੋਰ ਕੀ ਆ ਇਹ? ਜਦੋਂ ਤੁਸੀਂ ਇਹ ਗੱਲ ਆਖੋਗੇ ਫਲਾਣਾ ਜੱਟ ਢਮਕਾਣਾ ਜੱਟ, ਜਾਤ ਪਾਤ ਦੀ ਗੱਲ ਨਹੀਂ, ਤਾਂ ਹੋਰ ਕੀ ਆ? ਤੇ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਹਾਈ ਕਮਾਂਡ ਨੇ ਹੁਣ ਇਹਨਾਂ ਲੀਡਰਾਂ ਨੂੰ ਦਿੱਲੀ ਸੱਦ ਲਿਆ ਤੇ ਪੰਜਾਬ ਦੇ ਵਿੱਚ ਰੌਲਾ ਕਾਂਗਰਸ ਦੇ ਵਿੱਚ ਵਾਹ ਪਿਆ ਹੋਇਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।